ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਰਦੇ ਹਾਂ ਅੱਜ ਇੱਕ ਛੋਟੀ ਜਿਹੀ ਸਟੋਰੀ ਸ਼ੁਰੂ। ਕਹਿੰਦੇ ਇਨਸਾਨ ਨੂੰ ਪੈਸਾ ਬਹੁਤ ਉੱਪਰ ਲੈ ਕੇ ਜਾ ਜਾਂਦਾ। ਜਦੋਂ ਪੈਸਾ ਹੁੰਦਾ ਕੋਲੇ ਤਾਂ ਇਨਸਾਨ ਬਹੁਤ ਕੁਛ ਕਰ ਲੈਂਦਾ ਪੈਸੇ ਤੋਂ, ਪੈਸਾ ਬਹੁਤ ਕੁਛ ਕਰਾ ਦਿੰਦਾ। ਪਰ ਹਾਂ, ਪਰ ਇਨਸਾਨ ਪੈਸੇ ਨੂੰ ਕੁਛ ਨਹੀਂ ਕਰਾ ਸਕਦਾ। ਪੈਸਾ ਇਨਸਾਨ ਨੂੰ ਜ਼ਰੂਰ ਕਰਾ ਦਿੰਦਾ, ਪਰ ਇਨਸਾਨ ਪੈਸੇ ਨੂੰ ਕੁਛ ਨਹੀਂ ਕਰਾ ਸਕਦਾ। ਸੋ ਇਸ ਦੇ ਨਾਲ ਹੀ ਇੱਕ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਕੀ ਗੱਲ ਆ, ਇੱਕ ਰਿਆਸਤ ਦੇ ਵਿੱਚ ਇੱਕ ਰਾਜਾ ਹੁੰਦਾ ਵਾ, ਇੱਕ ਰਿਆਸਤ ਦੇ ਵਿੱਚ ਇੱਕ ਰਾਜਾ ਹੁੰਦਾ ਵਾ, ਤਾਂ ਉਹਦਾ ਬੇਟਾ ਨਹੀਂ ਹੁੰਦਾ ਕੋਈ, ਇੱਕ ਬੇਟੀ ਹੁੰਦੀ ਆ। ਤਾਂ ਰਾਜੇ ਨੂੰ ਹਮੇਸ਼ਾ ਇਹ ਚਿੰਤਾ ਸਤਾਉਂਦੀ ਰਹਿੰਦੀ ਆ ਵੀ ਅਗਲਾ ਉੱਤਰਾਧਿਕਾਰੀ ਕੌਣ ਬਣੂਗਾ, ਵੀ ਅਗਲਾ ਰਾਜਾ, ਰਾਜ ਕੌਣ ਸੰਭਾਲੂਗਾ, ਰਾਜਾ ਕੌਣ ਬਣੂਗਾ। ਤਾਂ ਰਾਜੇ ਨੂੰ ਇਹ ਹਮੇਸ਼ਾ ਚਿੰਤਾ ਸਤਾਉਂਦੀ ਰਹਿੰਦੀ ਸੀ। ਤਾਂ ਉਹ ਮੰਤਰੀਆਂ ਨਾਲ ਗੱਲ ਕਰਦਾ ਹੁੰਦਾ ਸੀਗਾ ਵੀ ਮੈਂ ਆਪਣੀ ਬੇਟੀ ਦਾ ਵਿਆਹ ਕਰ ਦੇਣਾ ਵਾ, ਰਾਜਕੁਮਾਰੀ ਦਾ, ਵੀ ਜੋ ਵੀ ਲੜਕਾ ਮਿਲੂਗਾ ਮੈਨੂੰ ਅਤੇ ਉਸੇ ਨੂੰ ਮੈਂ ਰਾਜ ਭਾਗ ਸੌਂਪ ਕੇ ਆਪ ਸੰਨਿਆਸ ਲੈ ਲੈਣਾ। ਅਤੇ ਜਦੋਂ ਇਹ ਗੱਲ ਮੰਤਰੀਆਂ ਨਾਲ ਕਰਦਾ ਵਾ, ਉਹਨਾਂ ਨਾਲ ਗੱਲਬਾਤ ਕਰਦਾ ਹੁੰਦਾ ਮੰਤਰੀਆਂ ਨਾਲ, ਤਾਂ ਮੰਤਰੀਆਂ ਨੂੰ ਕਹਿੰਦਾ ਵਾ ਵੀ, ਮੰਤਰੀਆਂ ਨਾਲ ਸਲਾਹ ਕਰਦਾ ਵਾ, ਕਹਿੰਦੇ ਵੀ ਅੱਜ ਆਪਾਂ ਉਹ ਡਿਸੀਜਨ ਲੈਣਾ ਵਾ ਵੀ ਜਿਹੜਾ ਵੀ ਕੋਈ ਆਪਣੇ ਰਾਜ ਦੇ ਵਿੱਚ ਦਰਬਾਰ 'ਚ ਪਹਿਲਾਂ ਆਊਗਾ ਆਪਣੀ ਰਿਆਸਤ ਦੇ ਵਿੱਚ, ਆਪਾਂ ਉਸੇ ਨੂੰ ਰਾਜਾ ਘੋਸ਼ਿਤ ਕਰ ਦੇਣਾ, ਆਪਣੀ ਲੜਕੀ ਦਾ ਉਸੇ ਨਾਲ ਵਿਆਹ ਕਰ ਦੇਣਾ। ਮੰਤਰੀ ਰਾਜੇ ਨੂੰ ਕਹਿੰਦੇ ਆ, ਰਾਜਾ ਸਾਹਿਬ, ਇਹ ਬਹੁਤ ਵੱਡਾ ਡਿਸੀਜਨ ਆ ਤੁਸੀਂ ਇਹ ਲੈ ਰਹੇ ਆ। ਕਹਿੰਦਾ ਨਹੀਂ, ਕੋਈ ਗੱਲ ਨਹੀਂ, ਇੱਕ ਵਾਰਾਂ ਜਿਹੜਾ ਘੋਸ਼ਣਾ ਕਰਤੀ, ਜਿਹੜਾ ਇੱਕ ਵਾਰਾਂ ਵੀ ਲਿਖ ਦਿੱਤਾ, ਬੋਲਤਾ, ਉਹ ਤਾਂ ਹੋਣਾ ਹੀ ਹੋਣਾ, ਹੁਣ ਨਹੀਂ ਉਸ ਚੀਜ਼ ਨੂੰ ਮਿਟਾਇਆ ਨਹੀਂ ਜਾ ਸਕਦਾ। ਤਾਂ ਸਾਰੇ ਠੀਕ ਹੈ ਜੀ, ਰਾਜਾ ਸਾਹਿਬ ਦੀ ਗੱਲ ਨਾਲ ਸਹਿਮਤ ਹੋ ਜਾਂਦੇ ਆ। ਰਾਜ ਦੇ ਵਿੱਚ ਪਹਿਲਾ ਵਿਅਕਤੀ ਆਉਂਦਾ, ਫਟੇ ਪੁਰਾਣੇ ਕੱਪੜੇ ਹੁੰਦੇ ਆ, ਮੈਲੇ ਕੁਚੈਲੇ। ਤਾਂ ਉਹ ਸਿਪਾਹੀ ਉਹਨੂੰ ਫੜ ਕੇ ਰਾਜੇ ਦੇ ਦਰਬਾਰ ਵਿੱਚ ਪੇਸ਼ ਕਰ ਦਿੰਦੇ ਆ ਵੀ ਰਾਜਾ ਸਾਹਿਬ, ਆਹ ਆਇਆ ਵਾ। ਰਾਜਾ ਕਹਿੰਦਾ ਕੋਈ ਚੱਕਰ ਨਹੀਂ। ਉਹਦਾ ਵਸਤਰ ਬਦਲਦੇ, ਕੱਪੜੇ ਬਦਲਾਉਂਦੇ ਉਹਦੇ, ਰਾਜ ਤਿਲਕ ਕਰਦੇ ਆ, ਸਾਰਾ ਕੁਛ ਕਰਕੇ ਰਾਜਾ ਆਪਦੀ ਕੁੜੀ ਦਾ ਵਿਆਹ ਉਹਦੇ ਨਾਲ ਕਰ ਦਿੰਦਾ ਅਤੇ ਉਹਨੂੰ ਰਾਜਗੱਦੀ 'ਤੇ ਬਿਠਾ ਦਿੰਦਾ ਅਤੇ ਉਹਨੂੰ ਕਹਿੰਦਾ ਵੀ ਅੱਜ ਤੋਂ ਤੂੰ ਰਾਜਾ, ਮੇਰੀ ਕੁੜੀ ਦਾ ਹੱਥ ਤੇਰੇ ਹੱਥ, ਮੈਂ ਤੇਰੇ ਨਾਲ ਵਿਆਹ ਦਿੱਤੀ ਆ ਅਤੇ ਮੈਂ ਸੰਨਿਆਸ ਲੈਣ ਜਾ ਰਿਹਾ ਵਾਂ। ਆਪ ਰਾਜਾ ਜੰਗਲਾਂ 'ਚ ਚੱਲ ਜਾਂਦਾ ਵਾ। ਤਾਂ ਉਹ ਹੁਣ ਨਵਾਂ ਮੁੰਡਾ ਹੁੰਦਾ ਵਾ, ਭਿਖਾਰੀ ਹੁੰਦਾ, ਉਹਨੂੰ ਰਾਜਾ ਬਣਾ ਦਿੱਤਾ ਜਾਂਦਾ ਵਾ। ਤਾਂ ਉਹ ਕੀ ਕਰਦਾ ਵਾ, ਬੜੇ ਵਧੀਆ ਸੁਚੱਜੇ ਢੰਗ ਤਰੀਕੇ ਨਾਲ ਰਾਜ ਦਰਬਾਰ ਨੂੰ ਸਾਂਭਦਾ, ਹਰੇਕ ਵੀ ਮੰਤਰੀ ਨੂੰ ਉਹਦੇ ਅਹੁਦੇ ਸਮਝਾਉਂਦਾ, ਜੰਗ ਯੁੱਧ ਦੀਆਂ ਤਿਆਰੀਆਂ ਕਰਦਾ, ਹਰੇਕ ਚੀਜ਼ ਨੂੰ ਮੈਨੇਜ ਕਰਦਾ ਵਾ, ਸਮਝਦਾ ਰਾਜ ਨੂੰ ਅਤੇ ਸਾਰਾ ਕੁਛ ਬਹੁਤ ਵਧੀਆ ਰਾਜ ਚੱਲਦਾ ਹੁੰਦਾ ਅਤੇ ਪਰਜਾ ਵੀ ਉਹਦੇ ਰਾਜ 'ਚ ਸੁਖੀ ਹੁੰਦੀ, ਸਾਰੀ ਰਿਆਸਤ। ਅਤੇ ਇੱਦਾਂ ਹੀ ਸਮਾਂ ਆਪਣੇ ਚਾਲੇ ਚੱਲਦਾ ਵਾ, ਤਾਂ ਬਹੁਤ ਵਧੀਆ ਰਾਜ ਚੱਲ ਰਿਹਾ ਹੁੰਦਾ ਅਤੇ ਲੋਕ ਵੀ ਖੁਸ਼ ਹੁੰਦੇ ਆ ਵੀ ਰਾਜੇ ਨੇ ਇੰਨਾ ਵਧੀਆ ਵੀ ਇਸ ਨਵੇਂ ਮੁੰਡੇ ਨੂੰ ਰਾਜਾ ਬਣਾ ਕੇ ਬਹੁਤ ਵਧੀਆ ਕੰਮ ਕੀਤਾ। ਅਤੇ ਲੋਕ ਖੁਸ਼ ਹੁੰਦੇ ਆ, ਉਹ ਰਾਜੇ ਦੀਆਂ ਵੀ ਸਿਫਤਾਂ ਕਰਦੇ ਅਤੇ ਇਹਦੀਆਂ ਵੀ ਸਿਫਤਾਂ ਕਰਦੇ ਆ, ਇਹ ਮੁੰਡੇ ਦੀਆਂ, ਜਿਹੜਾ ਉਹਨੇ ਆਪਣੀ ਕੁੜੀ ਲਈ ਵਰ ਚੁਣਿਆ ਹੁੰਦਾ ਵਾ, ਜਿਹਨੂੰ ਰਾਜਗੱਦੀ 'ਤੇ ਬਿਠਾਇਆ ਹੁੰਦਾ। ਅਤੇ ਹੁਣ ਉਹ ਤੋਂ ਬਾਅਦ ਕੀ ਹੁੰਦਾ ਵਾ, ਹਰ ਰੋਜ਼ ਸਾਰੇ ਮੰਤਰੀਆਂ ਨੂੰ ਉਹਦੇ ਵੀ ਡਿਪਾਰਟਮੈਂਟ ਦੱਸ ਦਿੱਤੇ ਜਾਂਦੇ ਆ ਵੀ ਤੇਰਾ ਆਹ ਕੰਮ ਆ, ਤੇਰਾ ਆਹ ਕੰਮ ਆ, ਤੇਰਾ ਆਹ ਕੰਮ ਆ। ਸਾਰੇ ਮੰਤਰੀਆਂ ਨੂੰ ਸਮਝਾ ਦੇ, ਉਹਨਾਂ ਦੀਆਂ ਚਾਬੀਆਂ ਉਹਨਾਂ ਦੇ ਕੋਲ ਹੁੰਦੀਆਂ ਸਾਰਿਆਂ ਦੀਆਂ, ਵੀ ਧਨ ਵਾਲਾ ਕਿਸੇ ਕੋਲ, ਕਾਗਜ਼ ਪੱਤਰਾਂ ਵਾਲਾ, ਹਥਿਆਰਾਂ ਵਾਲਾ ਅੱਡ, ਹਰੇਕ ਚੀਜ਼ ਦਾ ਅੱਡ। ਤਾਂ ਇੱਕ ਚਾਬੀ ਰਾਜੇ ਦੇ ਲੱਕ ਨਾਲ ਲਮਕਦੀ ਹੁੰਦੀ ਆ ਇੱਕ ਕਮਰੇ ਦੀ। ਅਤੇ ਸਾਰੇ ਸਿਪਾਹੀ ਮੰਤਰੀ ਹੈਰਾਨ ਹੁੰਦੇ ਹੁੰਦੇ ਆ ਵੀ ਸਾਰੇ ਵੀ ਮੰਤਰੀਆਂ ਨੂੰ ਅੱਡੋ ਅੱਡ ਸਾਰਾ ਕੁਛ ਸੌਂਪਿਆ ਹੋਇਆ, ਪਰ ਰਾਜਾ ਇੱਕ ਚਾਬੀ ਕਿਉਂ ਰੱਖਦਾ ਵਾ, ਇਹਦਾ ਉਸ ਕਮਰੇ 'ਚ ਕੀ ਆ, ਇਹ ਕਮਰੇ ਦੀ ਚਾਬੀ ਰੱਖਦਾ ਵਾ। ਤਾਂ ਕਰਦੇ ਕਰਾਉਂਦੇ ਕਿ ਸਾਰੇ ਪੁੱਛਣ ਦੀ ਕੋਸ਼ਿਸ਼ ਕਰਦੇ, ਡਰਦੇ ਡਰਾਉਂਦੇ ਵਜ਼ੀਰ ਪੁੱਛਦਾ ਵਾ ਅਤੇ ਕਹਿੰਦਾ, ਰਾਜਾ ਸਾਹਿਬ, ਕਹਿੰਦਾ ਵੀ ਰਾਜੇ ਦਾ ਸਲਾਹਕਾਰ ਉਹਨੂੰ ਪੁੱਛਦਾ ਵੀ ਤੁਸੀਂ ਵੀ ਉਸ ਕਮਰੇ ਦੀ ਚਾਬੀ ਆਪਣੇ ਕੋਲ ਕਿਉਂ ਰੱਖਦੇ ਹੋ, ਉਹਦੇ 'ਚ ਇਹੋ ਜਿਹੀ ਕੀ ਕੀਮਤੀ ਚੀਜ਼ ਪਈ ਆ? ਤਾਂ ਰਾਜਾ ਸਾਹਿਬ ਉਹਨਾਂ ਦੀ ਬੇਇੱਜ਼ਤੀ ਕਰ ਦਿੰਦਾ, ਕਹਿੰਦਾ ਇਹ ਕੀ ਬਦਤਮੀਜ਼ੀ ਆ ਵੀ ਤੁਸੀਂ ਕੀ ਸਵਾਲ ਪੁੱਛਿਆ ਮੇਰੇ ਤੋਂ, ਵੀ ਮੈਂ ਨਹੀਂ ਦੱਸਣਾ ਇਹ ਚੀਜ਼, ਨਹੀਂ ਦੱਸਦਾ। ਫਿਰ ਹੋਰ ਮੰਤਰੀ ਕੋਸ਼ਿਸ਼ ਕਰਦੇ, ਸੈਨਾਪਤੀ ਕੋਸ਼ਿਸ਼ ਕਰਦੇ ਆ, ਰਾਜਾ ਨਹੀਂ ਦੱਸਦਾ। ਤਾਂ ਫਿਰ ਸਾਰੇ ਮੰਤਰੀ ਕਾਫੀ ਜਾਣੇ ਇਕੱਠੇ ਹੋ ਕੇ ਰਾਣੀ ਕੋਲ ਜਾਂਦੇ ਆ ਵੀ ਤੁਸੀਂ ਰਾਜਕੁਮਾਰੀ ਜੀ, ਰਾਜਾ ਸਾਹਿਬ ਨੂੰ ਕਹੋ ਵੀ ਸਾਨੂੰ ਉਹ ਦੱਸਣ ਕੀ ਆ, ਜਾਂ ਤੁਸੀਂ ਖੁਦ ਪੁੱਛੋ। ਉਹ ਜਿਹੜੀ ਰਾਜੇ ਦੇ ਘਰਾਂ ਵਾਲੀ ਹੁੰਦੀ ਆ ਰਾਜਕੁਮਾਰੀ ਨੂੰ, ਉਹ ਫਿਰ ਆਪਣੇ ਘਰ ਵਾਲੇ ਨੂੰ, ਰਾਜੇ ਨੂੰ ਪੁੱਛਦੀ ਆ ਵੀ ਤੁਸੀਂ ਮੈਨੂੰ ਦੱਸੋ। ਤਾਂ ਉਹ ਗੁੱਸੇ ਹੋ ਜਾਂਦੇ ਆ, ਰਾਜਾ ਨਹੀਂ ਦੱਸਦਾ, ਉਹ ਗੁੱਸੇ ਹੋ ਜਾਂਦੀ ਆ। ਤਾਂ ਫਿਰ ਰਾਣੀ ਦੀ ਤਾਂ ਗੱਲ ਮੰਨਣੀ ਪੈਂਦੀ ਰਾਜੇ ਨੂੰ। ਫਿਰ ਉਹ ਚਲੋ ਰਾਣੀ ਦੀ ਗੱਲ ਮੰਨਦਾ ਵਾ, ਰਾਣੀ ਨੂੰ ਉੱਥੇ ਉਸ ਕਮਰੇ 'ਚ ਲੈ ਕੇ ਜਾਂਦਾ ਵਾ ਅਤੇ ਹੋਰ ਮੰਤਰੀ ਵੀ ਜਾਂਦੇ ਨਾਲ। ਫਿਰ ਸਾਰਿਆਂ ਨੂੰ ਸੱਦ ਕੇ ਉਹ ਗੱਲ ਦੱਸਦਾ, ਕਹਿੰਦਾ ਵੀ ਇਹ ਜਿਹੜੇ ਕਮਰੇ 'ਚ ਜਦੋਂ ਚਾਬੀ ਨਾਲ ਬੂਹਾ ਖੋਲ੍ਹਦਾ, ਅੰਦਰ ਜਾਂਦਾ, ਅੰਦਰ ਕੁਛ ਵੀ ਨਹੀਂ ਹੁੰਦਾ, ਸਿਰਫ ਉਹ ਕੱਪੜੇ ਪਏ ਹੁੰਦੇ ਮੈਲੇ ਕੁਚੈਲੇ, ਪਾਟੇ ਫਟੇ ਪੁਰਾਣੇ ਕੱਪੜੇ ਉਸ ਇੱਕ ਕਿੱਲੀ 'ਤੇ ਟੰਗੇ ਹੁੰਦੇ ਅਤੇ ਅੰਦਰ ਕੁਛ ਵੀ ਨਹੀਂ ਹੁੰਦਾ। ਅਤੇ ਉਹ ਰਾਜਾ ਸਾਹਿਬ ਨੂੰ ਪੁੱਛਦੇ ਆ ਵੀ ਤੁਸੀਂ ਇੱਥੇ ਹੈ ਤਾਂ ਕੁਛ ਵੀ ਨਹੀਂ, ਤੁਸੀਂ ਇੱਥੇ ਕਾਹਤੋਂ ਆਉਣੇ ਆ? ਤਾਂ ਉਹ ਇਹ ਗੱਲ ਕਹਿੰਦਾ ਵਾ, ਕਹਿੰਦਾ ਵੀ ਮੈਂ ਆਪਣਾ ਉਹ ਸਮਾਂ ਯਾਦ ਕਰਦਾ ਹੁੰਦਾ ਜਿੱਥੋਂ ਮੈਂ ਸ਼ੁਰੂ ਕੀਤਾ ਸੀ। ਮੈਂ ਰਾਜ ਵਿੱਚ ਆਇਆ ਸੀਗਾ ਅਤੇ ਇਹ ਰਾਜਾ ਨੇ ਮੈਨੂੰ ਫੜ ਕੇ ਰਾਜਗੱਦੀ 'ਤੇ ਬਿਠਾ ਤਾ, ਤੁਹਾਡੇ ਨਾਲ ਵਿਆਹ ਕਰ ਦਿੱਤਾ। ਮੈਂ ਆਪਣੇ ਸ਼ੁਰੂ ਦੇ ਪੁਆਇੰਟ 'ਚ ਆਉਣਾ ਹੁੰਦਾ ਵਾਂ, ਜਦੋਂ ਮੇਰੇ ਬਾਹਲਾ ਸਿਰ 'ਤੇ ਹੰਕਾਰ ਜਾਂ ਮਤਲਬ ਕਿ ਜਾਇਦਾਦ ਸਿਰ 'ਤੇ ਚੜ੍ਹਦੀ ਆ। ਤਾਂ ਮੈਂ ਆਪਣਾ ਪਿਛੋਕੜ ਨੂੰ ਯਾਦ ਕਰਦਾ ਹੁੰਦਾ, ਇੱਥੇ ਆ ਕੇ ਘੰਟਾ ਅੱਧਾ ਘੰਟਾ ਬੈਠ ਕੇ ਜਾਂਦਾ ਹੁੰਦਾ, ਵੇਖ ਕੇ ਜਾਂਦਾ ਹੁੰਦਾ ਇਹ ਚੀਜ਼ਾਂ ਨੂੰ, ਅਤੇ ਵੀ ਮੇਰੇ ਸਿਰ 'ਤੇ ਹੰਕਾਰ ਨਾ ਚੜ੍ਹੇ ਕਿਸੇ ਚੀਜ਼ ਦਾ। ਕਹਾਣੀ ਇੱਕ ਛੋਟੀ ਜਿਹੀ ਆ ਇਹ, ਪਰ ਸਿੱਖਿਆ ਇਹਦੀ ਬਹੁਤ ਵੱਡੀ ਆ। ਕਦੇ ਵੀ ਸਾਨੂੰ ਹੰਬਲ ਰਹਿਣਾ ਚਾਹੀਦਾ ਵਾ, ਕਦੇ ਵੀ ਮਾਇਆ ਦੇ ਸ਼ੋਹਰਤ ਦੇ ਲਾਲਚ 'ਚ, ਹੰਕਾਰ 'ਚ ਆ ਕੇ ਕਦੇ ਵੀ ਕਿਸੇ ਨਾਲ ਮਾੜਾ ਨਹੀਂ ਕਰਨਾ ਚਾਹੀਦਾ। ਸਾਨੂੰ ਆਪਣੀ ਸ਼ੁਰੂਆਤੀ ਸਟਰਗਲ ਵਾਲਾ ਟਾਈਮ ਯਾਦ ਰੱਖਣਾ ਚਾਹੀਦਾ, ਕਿੱਥੋਂ ਅਸੀਂ ਸਟਾਰਟ ਕੀਤਾ ਸੀਗਾ ਉਹ ਸਟਾਰਟਿੰਗ ਪੁਆਇੰਟ, ਨਾ ਕਿ ਜਦੋਂ ਅਸੀਂ ਤਕੜੇ ਹੋ ਜਾਂਦੇ ਹਾਂ, ਅਮੀਰ ਹੋ ਜਾਂਦੇ ਹਾਂ, ਕਈ ਇਹ ਵੀ ਪੈਸੇ ਦੇ ਜਿਹੜੀ ਪਾਵਰ ਦਿਖਾਉਂਦੇ ਆ, ਉਹ ਲੋਕਾਂ ਨਾਲ ਗਲਤ ਅੱਤਿਆਚਾਰ ਕਰਦੇ, ਕਈ ਰਾਜੇ ਵੀ ਕਰਦੇ ਰਹੇ ਆ ਆਪਣੀ ਤਾਕਤ ਦੇ ਬਲ 'ਤੇ, ਪਰ ਉਹਨਾਂ ਨੂੰ ਅੰਤ 'ਚ ਮਿਲਿਆ ਕੀ ਆ? ਕੁਛ ਵੀ ਨਹੀਂ ਮਿਲਿਆ, ਸਗੋਂ ਲੋਕਾਂ ਤੋਂ ਫਟਕਾਰਾਂ ਖਾਧੀਆਂ ਅਤੇ ਉਹ ਆਪਣਾ ਸਟਾਰਟਿੰਗ ਪੁਆਇੰਟ ਭੁੱਲ ਜਾਂਦੇ ਆ। ਉਹ ਕਹਿੰਦਾ ਮੈਂ ਆਪਣਾ ਸਟਾਰਟਿੰਗ ਪੁਆਇੰਟ ਹਮੇਸ਼ਾ ਯਾਦ ਰੱਖਦਾ ਇੱਥੇ ਆ ਕੇ, ਤਾਂ ਸਾਰੇ ਬੜੇ ਖੁਸ਼ ਹੁੰਦੇ ਆ ਵੀ ਇੰਨਾ ਵਧੀਆ ਰਾਜਾ ਸਾਨੂੰ ਕਦੇ ਨਹੀਂ ਮਿਲਣਾ, ਵੀ ਇੰਨਾ ਵਧੀਆ ਰਾਜਾ ਸਾਨੂੰ ਮਿਲਿਆ। ਸੋ ਇਸ ਕਰਕੇ ਸਾਨੂੰ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਇਹੀ ਚੀਜ਼ ਅਪਣਾਉਣੀ ਚਾਹੀਦੀ ਹੈ। ਕਦੇ ਵੀ ਜਦੋਂ ਸਾਡੇ ਸਿਰ 'ਤੇ ਪੈਸੇ ਦਾ ਹੰਕਾਰ ਬੋਲਦਾ, ਸਾਨੂੰ ਆਪਣਾ ਸ਼ੁਰੂਆਤੀ ਟਾਈਮ ਯਾਦ ਰੱਖਣਾ ਚਾਹੀਦਾ, ਤਾਂ ਜੋ ਅਸੀਂ ਉਸ ਚੀਜ਼ ਨੂੰ ਆਪਣੇ 'ਤੇ ਹੈਵੀ ਨਾ ਹੋਣ ਦਈਏ, ਵੀ ਆਪਣਾ ਉਸ ਮਾੜੇ ਦੌਰ ਨੂੰ ਹਮੇਸ਼ਾ ਯਾਦ ਰੱਖੋ। ਸੋ ਇਹ ਸੀ ਛੋਟੀ ਜਿਹੀ ਸਟੋਰੀ। ਜੇ ਸਟੋਰੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ, ਸਬਸਕ੍ਰਾਈਬ ਕਰ ਲੈਣਾ ਅਤੇ ਮਿਲਦੇ ਹਾਂ ਕਿਸੇ ਅਗਲੇ ਸਟੋਰੀ 'ਚ, ਅਗਲੇ ਕਿਸੇ ਕਹਾਣੀ ਕਿੱਸੇ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਫਿਰ।